ਤੁਹਾਡੇ ਸਾਰੇ ਸਪੋਰਟ ਨਾਲ ਆਪਾਂ ਲਈ ਜ਼ਮੀਨ ਤੇ ਆਓ ਖਾਓ ਬਰਫੀ ਸਾਰੇ ਜਣੇ। ਤੇ ਤੁਹਾਨੂੰ ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ, ਨਾਲੇ ਤੁਸੀਂ ਸਾਨੂੰ ਤਾਂ ਵਧਾਈਆਂ ਤੇ ਨਾਲੇ ਆ ਕੇ ਖਾਓ ਬਰਫੀ।
ਨਾਲੇ ਨਾਲੇ ਸਾਰੇ ਸਾਡੇ ਫੈਨ ਆ ਕੇ ਮੂੰਹ ਮਿੱਠਾ ਕਰੋ, ਬਰਫੀ ਖਾਓ ਤੇ ਮਾਲਕ ਨੇ ਸਾਨੂੰ ਅੱਜ ਬਖਸ਼ਿਸ਼ ਕੀਤੀ ਹੈ।
ਤੁਹਾਡੇ ਸਾਰਿਆਂ ਦੇ ਪੈਰਾਂ ਪਿੱਛੇ
ਹਾਂ, ਤੁਹਾਡੇ ਸਾਰਿਆਂ ਦੀਆਂ, ਜਿੰਨੇ ਵੀ ਲੋਕ ਸਾਨੂੰ ਦੁਆਵਾਂ ਦਿੰਦੇ ਆ, ਉਹਨਾਂ ਦੇ ਪੈਰਾਂ ਪਿੱਛੇ ਅੱਜ ਅਸੀਂ ਇੰਨੇ ਜੋਗੇ ਹੋਏ ਆ ਤੇ ਦੇਣ ਵਾਲਾ ਤਾਂ ਪਰਮਾਤਮਾ ਗਾ, ਹਨਾ।
ਤੇ ਕੱਲ ਹੋਈ ਆ ਉਹਦੀ ਰਜਿਸਟਰੀ।
ਕੱਲ ਅਸੀਂ ਰਜਿਸਟਰੀ ਕਰਵਾਈ ਆ ਤੇ ਉਹ ਸਕਸੈਸਫੁਲ ਹੋ ਗਈ।
ਇੱਕ ਆ ਹੈਗਾ ਬੇਸ਼ਰਮ, ਸਿਆਣਾ ਬਿਆਣਾ ਹੈਗਾ, ਸਰਦਾਰ ਬੰਦਾ ਏ ਤੇ ਅਕਲ ਨੂੰ ਹੱਥ ਮਾਰ। ਫਿਰ ਕਹਿ ਦਿੰਦੇ ਸਾਡੀਆਂ ਜਨਾਨੀਆਂ ਨੂੰ ਲੋਕ ਗਲਤ ਬੋਲਦੇ ਆ, ਤੇ ਜਦੋਂ ਤੁਸੀਂ ਜਨਾਨੀਆਂ ਨੂੰ ਦਿਖਾਉਂਦੇ ਹੋ ਤੇ ਫਿਰ ਲੋਕਾਂ ਨੇ ਗਲਤ ਹੀ ਬੋਲਣਾ ਏ। ਤੂੰ ਵੀ ਨੂਰ ਦਾ ਪਾਪਾ ਟੂ ਬਣਿਆ ਫਿਰਦਾ ਏ। ਇੱਥੇ ਮਤਲਬ ਕਿ ਵੀਡੀਓ ਬਣਾਉਣ ਵਾਸਤੇ ਇਹਨਾਂ ਕੋਲ ਕੁਛ ਨਹੀਂ ਹੁੰਦਾ, ਤੇ ਜਦੋਂ ਨਾ ਬਣਾਉਣ ਵਾਸਤੇ ਕੁਛ ਹੋਵੇ ਫਿਰ ਆਪਣੀਆਂ ਜਨਾਨੀਆਂ ਨੂੰ ਇਦਾਂ ਹੀ ਅੱਗੇ ਕਰ ਦਿੰਦੇ ਆ। ਹੁਣ ਜਿਹੜਾ ਇਹਨੇ ਆ ਵੀਡੀਓ ਬਣਾਈ ਆ, ਨਾ ਉਹਦੇ ਪਿੱਛੇ ਸੌਂਗ ਲਾਇਆ, ਨਾ ਕੋਈ ਗੱਲ ਨਾ ਕੋਈ ਬਾਤ, ਐਵੇਂ ਭੱਜੇ ਫਿਰਦੇ ਆ ਬਿਨ ਮਤਲਬ ਤੋਂ ਹੀ, ਤੇ ਫਿਰ ਲੋਕਾਂ ਤੋਂ ਗਾਲਾਂ ਲੈਣੀਆਂ ਇਹਨਾਂ ਨੇ।
ਕੀ ਕਰੀ ਜਾਂਦੇ?
ਕਰਨਾ ਕੀ ਹੈ, ਇੱਕ ਪਾਸੇ ਕੁਕਿੰਗ ਹੋ ਰਹੀ ਹੈ, ਇੱਕ ਪਾਸੇ ਪੈਸੇ ਕਮਾ ਹੋ ਰਹੇ ਹੈ। ਸੋ ਤੁਸੀਂ ਵੀ ਅਗਰ ਗੇਮ ਖੇਡ ਕੇ ਪੈਸੇ ਕਮਾਉਣਾ ਚਾਹੁੰਦੇ ਹੋ।
ਤੁਸੀਂ ਇੱਦਾਂ ਕਰੋ ਕਿ ਤੁਸੀਂ ਪੈਸੇ ਰਹਿਣ ਦਿਓ। ਤੁਸੀਂ ਸਭ ਤੋਂ ਪਹਿਲਾਂ ਨਾ ਤੁਹਾਨੂੰ ਇੱਕ ਸਲਾਹ ਦਿੰਦੇ ਹਾਂ, ਤੁਸੀਂ ਆਪਣੀਆਂ ਕੰਧਾਂ ਪਲਸਤਰ ਕਰਾਓ, ਠੀਕ ਹੈ ਨਾ? ਜਿਸ ਹਿਸਾਬ ਨਾਲ ਤੂੰ ਕਹਿੰਦੀ ਆ ਨਾ ਕਿ ਮੈਂ ਗੇਮਾਂ ਖੇਡ ਖੇਡ ਕੇ ਇੰਨੇ ਲੱਖ ਰੁਪਈਆ ਕਮਾਉਂਦੀ ਆ, ਤੇ ਫਿਰ ਆਪਣੀਆਂ ਕੰਧਾਂ ਪਲਸਤਰ ਕਰਾ, ਹੋਰ ਤੂੰ ਛੱਡ, ਘਰ ਦੇ ਪੇਂਟ ਪੂੰਟ ਕਰਾ, ਘਰ ਦਾ ਹੁਲੀਆ ਚੇਂਜ ਕਰ। ਇੱਥੇ ਲੋਕਾਂ ਨੂੰ ਪੁੱਠੀਆਂ ਹਦਾਇਤਾਂ ਨਾ ਦਿਆ ਕਰੋ, ਪੁੱਠੀਆਂ ਸਲਾਹਾਂ ਨਾ ਦਿਆ ਕਰੋ। ਕਿਉਂ ਕਿਸੇ ਗਰੀਬ ਦੇ ਪੈਸੇ ਮਾਰਦੇ ਜੇ ਤੁਸੀਂ ਇਹੋ ਜਿਹੀਆਂ ਗਲਤ ਗੇਮਾਂ ਖੇਡ ਖਿਡਾ ਕੇ? ਵਿਹਲੇ ਹੈਗੇ ਨਾ ਇਹਨਾਂ ਨੂੰ ਕੋਈ ਕੰਮ ਹੁੰਦਾ ਏ ਆ ਬੰਦੇ ਖਾਣੀ ਨੂੰ।
ਮੈਂ ਦਸ ਬਾਰਾਂ ਬਾਰਾਂ ਸਾਲ ਦਾ ਮੈਂ ਸੀ।
ਅੱਛਾ।
ਹਾਂਜੀ, ਤੇ ਮੇਰੇ ਤਾਏ ਦੇ ਮੁੰਡੇ ਦਾ ਵਿਆਹ ਸੀ ਅੰਬਾਲੇ।
ਹੂੰ ਹੂੰ ਹੂੰ
ਸਾਡੀ ਰਿਆਸਤ ਲੁਧਿਆਣੇ ਦੀ ਹੈ, ਅਸੀਂ ਅੰਬਾਲੇ ਵਿਆਹ 'ਚ ਗਏ ਸੀ, ਉੱਥੇ ਮਿਲੇ ਸੀ। ਤੇ ਵਿਆਹ ਦੇ ਵਿੱਚ ਪਹਿਲੀ ਵਾਰ ਦੇਖਿਆ ਮੈਂ।
तुम्हारा मुंह बिल्कुल नहीं पसंद आया आज तो।
ਕਿਵੇਂ ਖੁਸ਼ ਹੋ ਕੇ ਦੱਸ ਰਿਹਾ ਏ ਕਿ ਕੀ ਸਿੱਖਿਆ ਦਿੰਦੇ ਜੇ। ਕਹਿੰਦਾ ਕਿ ਮੈਂ ਦਸ ਸਾਲ ਦੀ ਉਮਰ ਦੇ ਵਿੱਚ ਇਹ ਮਤਲਬ ਆਸ਼ਕੀਆਂ ਕੀਤੀਆਂ ਏ। ਕਹਿਣ ਦਾ ਤਾਂ ਇਹੀ ਮਤਲਬ ਆ ਨਾ ਕਿ ਮੈਂ ਵਿਆਹ ਦੇ ਵਿੱਚ ਗਿਆ ਸੀ, ਤੇ ਉੱਥੇ ਤੁਸੀਂ ਵਿਆਹ ਵੇਖਣ ਗਏ ਸੀ ਕਿ ਕੁੜੀਆਂ ਦੇਖਣ ਗਏ ਸੀ? ਬੇਅਕਲੇ।
ਚਲੋ ਉਦੋਂ ਅਕਲ ਤਾਂ ਸੀਗੀ ਨਹੀਂ, ਨਿਆਣ ਮੱਤੀ ਹੁੰਦੀ ਸੀ।
ਹਾਂ,
ਦੇਖ ਕੇ ਕਹਿਤਾ ਵੀ ਹਾਂਜੀ ਮੈਂ ਕਰਾਣਾ ਆਹੀ ਕੁੜੀ ਨਾਲ ਵਿਆਹ ਕਰਾਣਾ।
ਕਹਿੰਦਾ ਉਦੋਂ ਨਿਆਣੇ ਮੱਤ ਸੀ, ਤੇ ਹੁਣ ਕਿਹੜਾ ਤੂੰ ਬੁੱਢਾ ਹੋ ਗਿਆ ਏ? ਹੁਣ ਵੀ ਤੇ ਨਿਆਣੀ ਮੱਤ ਆ, ਹੁਣ ਵੀ ਤੈਨੂੰ ਕਿਹੜੀ ਅਕਲ ਹੈਗੀ ਆ? ਜਿਵੇਂ ਦਾ ਪਹਿਲਾਂ ਸੀ ਉਵੇਂ ਦਾ ਹੀ ਹੋਣਾ, ਕਿ ਹੁਣ ਤੂੰ ਕਿਹੜਾ ਸਿਆਣਾ ਬਣ ਗਿਆ।
ਕਿਹਨੂੰ ਕਿਹਾ, ਕਿਹਨੂੰ ਕਿਹਾ?
ਹੋਰ ਕਿਹੜਾ ਆਪਣੇ ਘਰਦਿਆਂ ਨੂੰ ਵਿਆਹ 'ਚ ਹੀ ਕਹਿਤਾ ਸੀ।
ਅੱਛਾ, ਵਿਆਹ ਦੇ ਵਿੱਚ ਹੀ?
ਹਾਂਜੀ, ਉੱਥੇ ਸਾਰਿਆਂ ਨੂੰ ਕਹਿਤਾ ਸੀ ਮੈਂ ਕਰਾਣਾ ਆਹੀ ਕੁੜੀ ਨਾਲ ਵਿਆਹ ਕਰਾਣਾ।
ਹਾਂ, ਤੇ ਤੁਸੀਂ ਦੇਖਿਆ ਸੀ?
हाँ जी, मैंने कहा मैंने नहीं करनी इनसे शादी, उम्र तो छोटी थी, मैंने बोला इनसे शादी मैंने नहीं करनी अभी।
ਹਾਂ।
ਮਤਲਬ ਇਹਨਾਂ ਦੀ ਉਮਰ ਦਸ ਸਾਲ ਦੀ ਸੀ, ਚਲੋ ਅਕਲ ਦੋਵਾਂ ਨੂੰ ਵੀ ਨਹੀਂ ਸੀ, ਬਸ ਸ਼ੌਂਕ ਹੀ ਹੁੰਦਾ ਵੀ ਹਾਂ ਮੈਂ ਕਿਹਾ ਮੈਂ ਕਰਾਣਾ ਆਹੀ ਕੁੜੀ ਨਾਲ ਵਿਆਹ ਕਰਾਣਾ।
ਹਾਂ, ਦਸ ਬਾਰਾਂ ਸਾਲ।
ਅਕਲ ਦੋਵਾਂ ਨੂੰ ਨਹੀਂ ਸੀ, ਤੇ ਹੁਣ ਕਿਹੜੀ ਤਾਂ ਦੋਨਾਂ ਨੂੰ ਅਕਲ ਹੈਗੀ ਆ? ਹੁਣ ਵੀ ਹੱਸ ਹੱਸ ਕੇ ਤੇ ਅੱਗੋਂ ਦੰਦ ਕੱਢਦਾ। ਅੱਗੋਂ ਕਹਿੰਦਾ ਹੈ ਕਿ ਮੈਨੂੰ ਤਾਂ ਬਸ ਸ਼ੌਂਕ ਸੀ ਵਿਆਹ ਕਰਾਉਣ ਦਾ। ਇਹ ਕਿਹੋ ਜਿਹਾ ਸ਼ੌਂਕ ਹੁੰਦਾ ਹੈ ਕਿ ਵਿਆਹ ਕਰਵਾਉਣਾ ਸ਼ੌਂਕ ਹੁੰਦਾ? ਕੋਈ ਸ਼ੌਂਕ ਰੱਖਣੇ, ਕੋਈ ਹੋਰ ਵੀ ਦੁਨੀਆ ਦੇ ਸ਼ੌਂਕ ਹੁੰਦੇ, ਉਹ ਰੱਖੋ।
ਹਨਾ? ਤੇ ਇਹ ਸ਼ੌਂਕ ਇਹਨੂੰ, ਇਹਨੇ ਵਿਆਹ ਰੱਖਣ ਵਾਲਾ ਸ਼ੌਂਕ ਪਾਲੀ ਫਿਰਦਾ ਬੇਅਕਲਾ। ਤੇ ਉਹੋ ਜਿਹਾ ਉਹ ਆ ਜਿਹੜੇ ਇਹਨਾਂ ਦੀ ਇੰਟਰਵਿਊ ਲੈ ਰਿਹਾ ਹੈ ਕਿ ਤੁਸੀਂ ਮਤਲਬ ਕੀ ਕੀ ਸਿੱਖਿਆ ਦਿੰਦੇ ਜੇ ਲੋਕਾਂ ਨੂੰ ਕਿ ਛੋਟੀ ਉਮਰ ਦੇ ਵਿੱਚ ਵਿਆਹ ਕਰਾ ਲਓ, ਆਸ਼ਕੀਆਂ ਮਾਰ ਲਓ। ਦਸ ਸਾਲ ਦੀ ਉਮਰ ਦੇ ਵਿੱਚ ਤਾਂ ਕੁਛ ਕਿਸੇ ਨੂੰ ਕੁਛ ਪਤਾ ਹੀ ਨਹੀਂ ਲੱਗਦਾ, ਜਿਹੜੇ ਇਹ ਲੱਛਣ ਕਰੀ ਫਿਰਦੇ ਆ।
ਨਹੀਂ ਤਾਂ ਨਹੀਂ ਕਰਾਉਣਾ।
ਅਜੇ ਦਿਵਾਲੇ ਉਹਦੇ।
ਹਾਂਜੀ, ਤੇ ਮੇਰੇ ਘਰ ਦੇ ਕਹਿੰਦੇ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ, ਹਜੇ ਤਾਂ ਤੁਸੀਂ ਨਿਆਣੇ ਹੋ, ਵੱਡੇ ਹੋ ਜਾਓ, ਫਿਰ ਗੱਲ ਕਰਾਂਗੇ। ਮੈਂ ਕਿਹਾ ਨਹੀਂ, ਮੈਂ ਉਹਨਾਂ ਦੀ ਮੰਮੀ ਨੂੰ ਵੀ ਇਹੀ ਗੱਲ ਕਹਿਤੀ, ਮੈਂ ਵਿਆਹ ਕਰਾਉਣਾ ਤੁਹਾਡੀ ਕੁੜੀ ਨਾਲ ਹੀ ਕਰਾਉਣਾ।
ਅੱਛਾ, ਤੇਰੀ ਮੰਮੀ ਨੇ ਵੀ ਕਹਿਤਾ?
ਹਾਂਜੀ।
ਉਦੋਂ ਉਦੋਂ ਹੀ ਵਿਆਹ ਦੇ ਵਿੱਚ ਹੀ?
ਵਿਆਹ ਦੇ ਵਿੱਚ। ਤੇ ਉਹ ਹੱਥ ਮਖੌਲ ਕਰਨ ਲੱਗੇ ਵੀ ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ।
ਤੂੰ ਆਪਣੀ ਲਵ ਸਟੋਰੀ ਤਾਂ ਦੱਸ ਦਿੱਤੀ ਆ ਕਿ ਮੈਂ ਆਖਿਆ ਇਹਦੇ ਨਾਲ ਵਿਆਹ ਕਰਾਉਣਾ, ਇੱਦਾਂ ਕਰਾਉਣਾ, ਉੱਦਾਂ ਕਰਾਉਣਾ। ਜਿਹੜੇ ਤੁਹਾਨੂੰ ਛਿੱਤਰ ਪਏ ਉਹ ਤਾਂ ਉਹ ਵੀ ਦੱਸਿਆ ਕਰੋ ਨਾ ਕਿ ਜਦੋਂ ਅਸੀਂ ਕਹਿੰਦੇ ਹਾਂ, ਘਰੇ ਕਹਿੰਦੇ ਹਾਂ ਜਾਂ ਅਸੀਂ ਉਹਨਾਂ ਦੇ ਮਾਂ ਪਿਓ ਨੂੰ ਕਹਿੰਦੇ ਹਾਂ, ਸਾਨੂੰ ਛਿੱਤਰ ਵੀ ਬਹੁਤ ਪੈਂਦੇ ਆ, ਉਹ ਵੀ ਦੱਸਿਆ ਕਰੋ ਪੂਰੀ ਡਿਟੇਲ ਦੇ ਵਿੱਚ। ਫਿਰ ਲੋਕ ਵੀ ਜਿਹੜੇ ਨਾ ਉਹ ਡਰਨ ਕਿ ਨਹੀਂ, ਅਸੀਂ ਇਹ ਕੰਮ ਕਰਨਾ। ਤੁਸੀਂ ਬਸ ਆਸ਼ਕੀਆਂ ਦੱਸ ਦਿਓ, ਅਸੀਂ ਕਿਹੜੀ ਉਮਰ ਦੇ ਵਿੱਚ ਮਾਰੀ, ਕਿੱਦਾਂ ਗਏ, ਕੀ ਕੀਤਾ, ਕਿਵੇਂ ਹਾਂ ਕਰਵਾਈ, ਪਰ ਇਹ ਵੀ ਦੱਸਿਆ ਕਰੋ ਕਿ ਸਾਨੂੰ ਕੁੱਟ ਵੀ ਕਿੰਨੀ ਵਾਰੀ ਪਈ ਸੀ।
वीडियो लाओ। हैप्पी दिवाली बाबू, नंबर देना मुझे वहाँ से। चप्पल तो मैं पहनूंगी नहीं अभी, क्योंकि मंदिर बंद है ना, तो बाबा का आदेश अभी नहीं पहनना। लो भाई, वीडियो बनाओ।
कलर बताओ।
ऑरेंज है या ब्लू है? मुझे क्या पता।
सिल्वर है।
मेरे तुम्हारे सबके लिए हैप्पी दिवाली।
अरे
बड़ा बदतमीज आदमी है।
तमीज से बोलो, टेढ़ा बोला गिरेगा।
आ ब्लू सेवनटीन प्रो मैक्स। उसका भी ले, ऐसे हाथ से पकड़।
मैं दोबारा दोबारा तो दूर से बना लेना क्या इधर से बैठेंगे।
चलो।
ਸਹੀ ਗੱਲ ਆ ਨਾ ਵੈਸੇ, ਇਹ ਬਿਜ਼ਨਸ ਸਹੀ ਆ। ਘਰੇ ਵਿਹਲੀ ਬੈਠੀ ਨੂੰ ਬਸ ਆਈਫੋਨ ਮਿਲ ਗਿਆ ਹੈ। ਜਿਹੜੇ ਮਿਹਨਤਾਂ ਕਰਦੇ ਉਹਨਾਂ ਨੂੰ ਭਾਵੇਂ ਮਿਲੇ ਨਾ ਮਿਲੇ, ਇਹਨਾਂ ਨੂੰ ਮਿਲ ਜਾਂਦਾ ਟਾਈਮ ਦੇ ਨਾਲ ਹੀ। ਉਹ ਕਿਤੇ ਤੂੰ ਆਹ ਜਿਹੜਾ ਆਈਫੋਨ ਲੈ ਕੇ ਦੇ ਕੇ ਗਿਆ ਇਹਨਾਂ ਨੂੰ, ਘਰੇ ਵੀ ਕਦੇ ਆਪਣੀ ਫੈਮਿਲੀ ਨੂੰ ਲੈ ਕੇ ਦਿੱਤਾ ਕਿ ਨਹੀਂ ਦਿੱਤਾ? ਬਸ ਇਹਨਾਂ ਨੂੰ ਫੋਨ ਲੈ ਕੇ ਦਿੰਦੇ ਹੋ, ਵਿਹਲੇ ਬੈਠਿਆਂ ਨੂੰ ਸਾਰੀਆਂ ਸੁੱਖ ਸਹੂਲਤਾਂ ਮਿਲਦੀਆਂ ਏ ਤੇ ਉਹਨਾਂ ਨੂੰ ਕੀ ਲੋੜ ਆ ਕੰਮ ਕਰਨ ਦੀ, ਮਿਹਨਤ ਕਰਨ ਦੀ? ਤੁਹਾਡੇ ਵਰਗਿਆਂ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਆ। ਆਹ ਨਾਲੇ ਆ ਦੇਖ ਲਓ, ਇੱਦਾਂ ਤਿਆਰ ਹੁੰਦੇ ਜੇ ਜਿਹੜੇ ਕਹਿ ਦਿੰਦੇ ਆ ਕਿ ਇਹਨਾਂ ਦੇ ਵਿੱਚ ਸ਼ਕਤੀ ਇੱਦਾਂ ਉੱਦਾਂ, ਇੱਦਾਂ ਲੋਕਾਂ ਨੂੰ ਪਾਗਲ ਬਣਾਉਂਦੇ, ਇੱਦਾਂ ਪਾਰਲਰਾਂ ਦੇ ਵਿੱਚ ਜਾਂਦੇ ਹੋਣਾ। ਪਾਰਲਰ ਵਾਲੀ ਨੂੰ ਤੇ ਆਪਾਂ ਕੁਛ ਗਲਤ ਕਹਿ ਨਹੀਂ ਸਕਦੇ ਕਿਉਂਕਿ ਉਹਦਾ ਕੰਮ ਵਾ, ਤੇ ਇੱਦਾਂ ਕਰਕੇ ਨਾ ਤੇ ਬਸ ਲੋਕਾਂ ਨੂੰ ਪਾਗਲ ਬਣਾ।
ਹਾਂਜੀ ਗਾਇਸ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਗਾਇਸ ਵੀਰੇ, ਜਿਹੜੇ ਕਮੈਂਟ ਕਰਦੇ ਆ ਨਾ ਮੈਨੂੰ, ਅਖੇ ਡਰਾਮੇ ਕਰਦੀ ਆ, ਇਦਾਂ ਹਰ ਇੱਕ ਚੀਜ਼ ਦੀ ਵੀਡੀਓ ਪਾਈ ਜਾਂਦੀ ਆ, ਵੀਡੀਓ ਦਿਖਾਉਣੀ
ਉਸ ਤਰ੍ਹਾਂ ਤਾਂ ਤੂੰ ਕਹਿੰਦੀ ਆ ਕਿ ਮੇਰੀ ਸਰਜਰੀ ਹੋਈ ਆ, ਇੱਥੇ ਲੋਕਾਂ ਨੂੰ ਰਿਪਲਾਈ ਦੇਣ ਲੱਗਿਆ ਨਹੀਂ ਤੈਨੂੰ ਕੁਛ ਹੁੰਦਾ, ਕੰਮ ਕਰਨ ਲੱਗਿਆ ਨੀ ਤੂੰ ਕਹਿੰਦੀ ਮੇਰੇ ਤੋਂ ਕੰਮ ਨਹੀਂ ਹੁੰਦਾ, ਤੇ ਇੱਥੇ ਲੋਕਾਂ ਨੂੰ ਰਿਪਲਾਈ ਦੇਣ ਆ ਗਈ ਆ। ਤੇ ਲੋਕ ਸਹੀ ਕਹਿੰਦੇ ਆ ਕਿ ਡਰਾਮੇ ਕਰਦੀ ਹੈ ਹੀ ਤੂੰ ਡਰਾਮੇਬਾਜ਼। ਅੱਗੇ ਦੇਖਦੇ ਆ, ਵੇਖੀ ਆ ਤੇਰੀ ਸੱਚਾਈ ਸਾਹਮਣੇ ਆਉਂਦੀ ਕਿ ਜਿਹੜੇ ਤੂੰ ਲੋਕਾਂ ਨੂੰ ਪਾਗਲ ਬਣਾਉਂਦੀ ਆ ਨਾ ਕਿ ਮੇਰਾ ਆਪਰੇਟ ਹੋਇਆ, ਫਲਾਨਾ ਢਮਕਾਨਾ, ਮੂਰਖ ਬਣਾਈ ਜਾਂਦੀ ਆ, ਵਲੌਗ ਤੇ ਵਲੌਗ ਸੁੱਟੀ ਜਾਂਦੀ ਆ ਨਾ ਤਿੰਨ ਤਿੰਨ ਚਾਰ ਚਾਰ। ਤੇ ਹੁਣ ਦੇਖੀ ਤੇਰੀ ਵੀ ਕਿਸੇ ਨੇ ਪੋਲ ਖੋਲੀ ਆ, ਬੇਅਕਲੇ।
ਦਿਖਾਉਣੀ ਜ਼ਰੂਰੀ ਆ ਬਾਈ ਮੈਨੂੰ। ਜੇ ਮੈਂ ਵੀਡੀਓਜ਼ ਪਾਉਂਦੀ ਆ ਨਾ ਸੋਸ਼ਲ ਮੀਡੀਆ ਤੇ, ਮੈਨੂੰ ਅਰਨਿੰਗ ਆਉਂਦੀ ਆ, ਠੀਕ ਆ, ਮੈਨੂੰ ਪੈਸੇ ਆਉਂਦੇ ਆ ਤੇ ਉਹੀ
ਕਹਿੰਦੀ ਆ ਕਿ ਮੈਨੂੰ ਤੇ ਅਰਨਿੰਗ ਹੁੰਦੀ ਆ। ਠੀਕ ਆ, ਮੰਨਦੇ ਆ ਅਰਨਿੰਗ ਹੁੰਦੀ ਆ, ਤੇ ਉਹ ਵੀ ਤੇ ਲੋਕਾਂ ਦੇ ਸਿਰ ਤੋਂ ਤੈਨੂੰ ਪੈਸੇ ਮਿਲਦੇ ਆ, ਲੋਕ ਹੀ ਤੈਨੂੰ ਵਿਊ ਦਿੰਦੇ ਆ, ਲੋਕ ਹੀ ਤੈਨੂੰ ਇੱਥੋਂ ਤੱਕ ਲੈ ਕੇ ਆਏ ਆ ਨਾ।
ਤੇ ਫਿਰ ਹੰਕਾਰ ਕਿਸ ਚੀਜ਼ ਦਾ? ਉਹਨਾਂ ਲੋਕਾਂ ਨੂੰ ਤੂੰ ਗਲਤ ਬੋਲਦੀ ਆ ਕਿ ਮੈਨੂੰ ਕਮੈਂਟ ਕਰਦੇ, ਇੱਦਾਂ ਉੱਦਾਂ ਕਰਦੇ ਆ, ਤੇ ਜੇ ਤੈਨੂੰ ਲੋਕ ਦੇਖਣਾ ਛੱਡ ਦੇਣ ਨਾ, ਫਿਰ ਤੂੰ ਆਪਣਾ ਦੇਖੀ ਤੇਰਾ ਕੀ ਜਲੂਸ ਨਿਕਲਦਾ। ਠੀਕ ਆ ਨਾ? ਹਰੇਕ ਨੂੰ ਕਿਤੇ ਗਲਤ ਬੋਲ ਦਿੰਦੀ ਆ, ਕਦੇ ਕੁਛ ਕਹਿ ਦਿੰਦੀ ਆ, ਤੇ ਜਾਂ ਫਿਰ ਤੂੰ ਇੰਨਾ ਜੇ ਤੈਨੂੰ ਇੰਨਾ ਜ਼ਿਆਦਾ ਡਰ ਹੁੰਦਾ ਨਾ ਕਿ ਮੈਨੂੰ ਲੋਕ ਗਲਤ ਨਾ ਬੋਲਣ, ਤੇ ਫਿਰ ਵੀਡੀਓ ਨੂੰ ਪਬਲਿਕ ਨਾ ਕਰਿਆ ਕਰ, ਪ੍ਰਾਈਵੇਟ ਰਹਿਣ ਦਿਆ ਕਰ, ਠੀਕ ਆ ਨਾ?
ਆਪਣਾ ਖਰਚਾ ਕਰੀ ਜਾਂਦੇ, ਠੀਕ ਆ? ਤੇ ਇਸ ਕਰਕੇ ਕਿਸੇ ਨੂੰ ਇਹ ਦਿੱਕਤ ਨਹੀਂ ਹੋਣੀ ਚਾਹੀਦੀ ਕਿ ਵੀਡੀਓ ਪਾਉਂਦੀ ਆ ਜਾਂ ਕਿਉਂ। ਆਪਣਾ ਪਾ ਰਹੇ ਆ ਯਾਰ, ਕਮਾ ਰਹੇ ਆ ਗਾਇਸ ਵੀਰੇ, ਠੀਕ ਆ? ਤੇ ਬਾਕੀ ਜਿਹੜਾ ਦੁਖੀ ਹੁੰਦਾ ਨਾ, ਜਿਹੜਾ ਤਕਲੀਫ 'ਚ ਹੁੰਦਾ, ਉਹਨੂੰ ਹੀ ਪਤਾ ਹੁੰਦਾ, ਦੂਜਾ ਬੰਦਾ ਤਾਂ ਮਜ਼ਾਕ ਹੀ ਸਮਝਦਾ ਵਾ। ਤੇ ਪਰ ਕਿਸੇ ਨੂੰ ਨਾ ਹੋਵੇ ਇਦਾਂ ਦੀ ਤਕਲੀਫ, ਦੁੱਖ ਕੋਈ ਵੀ।
ਜੇ ਤੈਨੂੰ ਇੰਨੀ ਜ਼ਿਆਦਾ ਤਕਲੀਫ ਆ ਤੇ ਫਿਰ ਰੈਸਟ ਕਰ ਨਾ। ਤੂੰ ਤਾਂ ਰੀਲਾਂ ਹੀ ਬੜੀਆਂ ਪਾਈ ਜਾਂਦੀ ਆ ਕਿ ਕਿਤੇ ਹਸਪੀਟਲ ਆ ਗਏ, ਕਿਤੇ ਹਸਪੀਟਲ ਚਲ ਗਏ, ਲੋਕਾਂ ਨੂੰ ਪਾਗਲ ਬਣਾਈ ਜਾਂਦੀ ਆ, ਰੀਲ ਤੇ ਰੀਲ ਸਿੱਟੀ ਜਾਂਦੀ ਆ ਵਿਹਲੀ।
ਵੀ ਅੱਜ ਇਨਵੈਸਟੀਗੇਸ਼ਨ ਕਰਕੇ ਆਏ ਆ, ਚਾਹੇ ਜੋ ਵੀ ਉੱਥੇ ਪਤਾ ਕੀਤਾ ਵਾ, ਜੋ ਜੋ ਗੱਲਾਂ ਹੋਈਆਂ ਉਹਦੇ ਵਿੱਚ ਹਰਪ੍ਰੀਤ ਨੇ ਜਾ ਕੇ ਬਹਿ ਕੇ ਡਾਕਟਰ ਸਾਹਿਬ ਨਾਲ ਗੱਲ ਕਰਕੇ, ਜਿਹੜਾ ਮੇਨ ਡਾਕਟਰ ਆ ਉੱਥੋਂ ਹਸਪੀਟਲ ਦਾ ਓਨਰ ਹੈ, ਉਹਨਾਂ ਗੱਲ ਕੀਤੀ। ਹੁਣ ਉੱਥੇ ਸਾਰੀਆਂ ਗੱਲਾਂ ਸਾਹਮਣੇ ਕੀ ਆਈਆਂ ਨੇ ਵੀ ਇਹਦੇ ਕੋਈ ਆਪਰੇਟ ਨਹੀਂ ਹੋਇਆ, ਕੋਈ ਸਰਜਰੀ ਨਹੀਂ ਹੋਈ, ਕੋਈ ਟੀਕਾ ਨਹੀਂ ਲੱਗਿਆ ਇਹਦੇ ਇਹੋ ਜਿਹਾ, ਬਸ ਜਸਟ ਕੁਛ ਇੱਕ ਟੈਸਟ ਹੋਏ ਨੇ, ਜਿਹਦੇ ਵਿੱਚ ਇਹਨੇ ਉਸ ਚੀਜ਼ ਦਾ ਵੇਖੋ ਕਿਸ ਤਰ੍ਹਾਂ ਫਾਇਦਾ ਚੁੱਕਿਆ, ਆ ਕੇ ਲੋਕਾਂ ਨੂੰ ਗੁੰਮਰਾਹ ਕੀਤਾ। ਤੁਹਾਡੇ ਨਾਲ ਇਹਨੇ ਇੱਕ ਸ਼ੜਯੰਤਰ ਰਚਿਆ। ਦੇਖੋ ਬਸ। ਹਾਂਜੀ ਹਾਂਜੀ ਮੈਂ ਹਾਂਜੀ ਬੋਲੋ।
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसी गाली दूं, ऐसे ऐसे गाली दूं ना, जिंदगी भर याद रखेंगे।
ਕਿੰਨੀ ਇਹ ਝੂਠੀ ਔਰਤ ਆ, ਦੇਖ ਲਿਆ ਨਾ ਤੁਸੀਂ। ਇਹਨੂੰ ਸਿਰਫ ਲੋਕ ਕਮੈਂਟ ਕਰਕੇ ਕਹਿੰਦੇ ਹੁੰਦੇ ਸੀ ਕਿ ਨਾ ਝੂਠ ਬੋਲਦੀ ਆ ਜਾਂ ਡਰਾਮੇ ਕਰਦੀ ਆ, ਤੇ ਤੁਸੀਂ ਅੱਜ ਆਪਣੇ ਕੰਨੀ ਵੀ ਸੁਣ ਲਿਆ ਏ ਕਿ ਡਾਕਟਰ ਦੇ ਕੋਲੋਂ ਪੁੱਛ ਕੇ ਆਏ ਆ ਤੇ ਉੱਥੋਂ ਵੀ ਉਹਨਾਂ ਨੇ ਇਹੀ ਗੱਲ ਆਖੀ ਆ ਕਿ ਸਿਰਫ ਇਹਦੇ ਟੈਸਟ ਹੋਏ ਆ, ਇਹਦਾ ਕੋਈ ਆਪਰੇਟ ਨਹੀਂ ਹੋਇਆ। ਤੇ ਕਿੰਨੇ ਡਰਾਮੇ ਕਰਦੀ ਆ, ਡੇਲੀ ਵਲੌਗ, ਡੇਲੀ ਰੀਲਾਂ, ਤੇ ਮੇਰਾ ਆਪਰੇਟ ਹੋਇਆ ਵਾ, ਇੱਦਾਂ ਉੱਦਾਂ, ਤੇ ਕਿੱਦਾਂ ਖਾਂਦੀ ਪੀਂਦੀ ਆ, ਬੈੱਡ 'ਤੇ ਬੈਠਦੀ ਆ। ਜਿਹਦਾ ਆਪਰੇਸ਼ਨ ਹੋਇਆ ਹੋਵੇ ਉਹ ਬੰਦਾ ਤੇ ਇੰਨੀ ਜ਼ਿਆਦਾ ਮਤਲਬ ਰੈਸਟ ਕਰਦਾ ਨਾ ਉਹ ਤੋਂ ਉੱਠਿਆ ਬੈਠਿਆ ਜਾਂਦਾ ਏ, ਇਹ ਤੇ ਉੱਦਾਂ ਹੀ ਤੁਰੀ ਫਿਰਦੀ ਆ, ਵਲੌਗ ਬਣਾਈ ਜਾਂਦੀ ਆ, ਲੋਕਾਂ ਨੂੰ ਵੀ ਪਾਗਲ ਬਣਾਈ ਜਾਂਦੀ ਆ। ਤਾਂਹੀਓ ਕਹਿੰਦੇ ਆ ਇਹਨਾਂ ਦੀ ਸੱਚਾ ਅੱਖਾਂ ਖੋਲ੍ਹੋ ਤੇ ਇਹੋ ਜਿਹਿਆਂ 'ਤੇ ਯਕੀਨ ਨਾ ਕਰਿਆ ਕਰੋ, ਇਹਨਾਂ ਨੂੰ ਦੇਖਣਾ ਹੀ ਬੰਦ ਕਰ ਦਿਓ। ਇਹ ਤੇ ਹੰਕਾਰੀ ਜਨਾਨੀ ਆ। ਜੇ ਇਹਨੂੰ ਕੋਈ ਇਹ ਗਲਤ ਬੋਲਦੇ ਤਾਂ ਰਿਪਲਾਈ ਲੈ ਕੇ ਆ ਜਾਂਦੀ ਆ ਤੇ ਲੋਕਾਂ ਨੂੰ ਪਾਗਲ ਤੇ ਬਣਾਉਂਦੀ ਬਣਾਉਂਦੀ ਆ। ਤੇ ਅੱਜ ਤੁਸੀਂ ਸੁਣ ਵੀ ਲਿਆ ਏ, ਇਹਦਾ ਕੋਈ ਆਪਰੇਟ ਨਹੀਂ ਹੋਇਆ, ਸਿਰਫ ਤਾਂ ਸਿਰਫ ਇਹਦੇ ਟੈਸਟ ਹੋਏ ਆ। ਦੇਖ ਲਓ ਕਿੱਡੀ ਵੱਡੀ ਝੂਠੀ ਆ, ਰੱਬ ਤੋਂ ਵੀ ਨਹੀਂ ਡਰਦੀ ਕਿ ਲੋਕਾਂ ਨੂੰ ਕਿਵੇਂ ਹਨਾ ਪਾਗਲ ਬਣਾਈ ਜਾਂਦੇ ਆ, ਵਿਹਲੀ ਬੈਠੀ।
ਦੀਵਾਲੀ ਮੈਂ ਆਲਰੇਡੀ ਲੈਂਸ ਲਾਏ ਹੋਏ ਆ ਔਰ I think ਤੁਸੀਂ ਉਹ ਲੈਂਸ ਵਾਲਾ ਫਿਲਟਰ ਲਾਇਆ ਹੈ ਨਾ। ਅਹ ਕਾਫੀ ਟਾਈਮ ਤੋਂ ਮੇਰਾ ਮਨ ਸੀਗਾ ਲਾਈਵ ਤੇ ਜੁੜਨ ਦਾ, ਬਟ ਵਾਰਿਸ ਕਰਕੇ ਥੋੜਾ ਜਿਹਾ ਹੁੰਦਾ ਸੀਗਾ ਕਿ ਵਾਰਿਸ ਨੂੰ ਸੰਭਾਲਣਾ ਹੁੰਦਾ ਜਦੋਂ ਤੁਸੀਂ ਲਾਈਵ ਹੁੰਦੇ।
ਅਸੀਂ ਵੀ ਸੋਚ ਹੀ ਰਹੇ ਸੀ ਕਿ ਗੋਪੀ ਕਿੱਥੇ ਗਾਇਬ ਹੋ ਗਈ, ਪਰ ਗੋਪੀ ਵੀ ਤੁਹਾਡੇ ਸਾਹਮਣੇ ਪੇਸ਼ ਹੋ ਹੀ ਗਈ ਜੇ। ਗੋਪੀ ਨੂੰ ਉਡੀਕ ਹੀ ਰਹੇ ਸੀ ਤੇ ਗੋਪੀ ਵਾਪਸ ਆ ਗਈ ਆ। ਤੇ ਗੋਪੀ ਕਹਿ ਰਹੀ ਹੈ ਕਿ ਮੈਂ ਆਪਣੇ ਮੁੰਡੇ ਦੇ ਨਾਲ ਬਿਜੀ ਸੀ ਤੇ ਇਹਦਾ ਘਰ ਵਾਲਾ ਜਿਹੜਾ ਸੀ ਉਹ ਲਾਈਵ ਹੋ ਕੇ ਬੈਠਾ ਰਹਿੰਦਾ ਸੀ। ਉਹਨੇ ਤਾਂ ਲਾਈਵ ਹੋ ਕੇ ਰਹਿਣਾ ਹੀ ਆ ਨਾ। ਤੂੰ ਸਿਆਣੀ ਬਿਆਣੀ ਹੈਗੀ ਆ, ਥੋੜ੍ਹਾ ਬਹੁਤਾ ਉਹਨੂੰ ਵੀ ਸਮਝਾਇਆ ਕਰ ਕਿ ਅਕਲ ਨੂੰ ਹੱਥ ਮਾਰ, ਸਿਰਫ ਪੈਸੇ ਹੀ ਰੱਖੇ ਆ। ਕਿ ਮਤਲਬ ਜਦੋਂ ਤੁਹਾਡਾ ਮੁੰਡਾ ਵੱਡਾ ਹੋਊਗਾ ਉਹ ਕੀ ਸੋਚੂਗਾ ਕਿ ਸਾਡਾ ਮਾਂ ਪਿਓ ਆਹ ਲੱਛਣ ਕਰਦਾ ਰਿਹਾ ਸੀ। ਨੈਟ ਦੇ ਉੱਪਰ ਤੁਹਾਡੀਆਂ ਵੀਡੀਓ ਤੇ ਪਈਆਂ ਹੀ ਰਹਿਣੀਆਂ ਹੈ ਨਾ। ਜਿਸ ਹਿਸਾਬ ਨਾਲ ਤੁਸੀਂ ਲਾਈਵ ਹੋ ਕੇ ਟਿਕਟੋਕ 'ਤੇ ਬੈਠਦਾ ਤੇਰਾ ਘਰ ਵਾਲਾ ਹੈ ਨਾ, ਤੇ ਕਿਵੇਂ ਲੋਕ ਗਲਤ ਮਲਤ ਸ਼ਬਦ ਬੋਲਦੇ ਆ ਜਿਹੜੇ ਨਹੀਂ ਵੀ ਬੋਲਣੇ ਚਾਹੀਦੇ।
ਤੇ ਕਿਵੇਂ ਮਤਲਬ ਤੁਸੀਂ ਸੁਣ ਲੈਂਦੇ, ਕਿਵੇਂ ਲੋਕਾਂ ਦਾ ਸਾਹਮਣਾ ਕਰ ਲੈਂਦੇ ਹੋ, ਨਾਲੇ ਆਪਣਾ ਜਲੂਸ ਕਢਵਾਉਂਦੇ ਹੋ, ਨਾਲੇ ਲੋਕਾਂ ਦੇ ਲਾਹਨਤਾਂ ਪਵਾਉਂਦੇ ਹੋ, ਪਤਾ ਨਹੀਂ ਕਿਹੜੇ ਮੂੰਹ ਦੇ ਨਾਲ ਇੱਥੇ ਬੈਠੇ ਰਹਿੰਦੇ ਹੋ। ਕਿ ਸਿਆਣਾ ਬਿਆਣਾ ਹੈਗਾ, ਅਕਲ ਨੂੰ ਹੱਥ ਮਾਰ, ਕੋਈ ਚੰਗੇ ਕੰਮ ਕਰ, ਕੋਈ ਮਿਹਨਤ ਕਰ। ਕੀ ਰੱਖਿਆ ਇੱਥੇ ਬੈਠਾ ਰਹਿਣਾ, ਨਾਲੇ ਗਾਲਾਂ ਲੈਂਦਾ ਏ। ਕਿੱਡਾ ਬੇਸ਼ਰਮ ਆ, ਨਾਲੇ ਆਪਣੀ ਜਨਾਨੀ ਦਾ ਵੀ ਜਲੂਸ ਕਢਵਾ ਰਿਹਾ ਵਾ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ, ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।